ਉੱਪਰ ਮੈਂ ਘੁੰਮਿਆ ਸਾਰੇ ਆ ਗਏ ਅਸੀਂ ਉੱਥੇ।
ਆਪਾਂ ਇਹ ਮੀਟਿੰਗ ਇੱਥੇ ਰੱਖਦੇ
ਇੱਥੇ ਬਹਿਣਾ ਪਾਉਣਾ।
ਠੀਕ ਹੈ, ਤੁਹਾਡਾ ਆਪਣਾ ਘਰ ਹੈ ਜੀ, ਕਿਆ ਬਣ ਜਾਓ।
ਕਦੀ ਕਦੀ ਮੀਟਿੰਗ ਇੱਥੇ ਨਾ ਮਹੀਨੇ 2 ਮਹੀਨੇ 'ਚ ਹੀ ਕਰਾ ਕਰੋ। ਰਾਏ, ਫੀਡਬੈਕ, ਕਿਹੜੇ ਕੰਮ ਹੋ ਰਹੇ ਆ।
ਬਿਲਕੁਲ ਜੀ।
ਮੇਰੇ ਕੋਲ ਆਈ ਵੀ ਹੈ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਦਾ।
ਦੂਜੇ ਨੰਬਰ ਤੇ ਚੰਡੀਗੜ੍ਹ ਵਾਲੇ ਸਟੂਡੈਂਟ ਵੀ ਕਹਿਣ ਵੀ ਚਲੋ ਸ਼ਾਮ ਨੂੰ, ਜਿਵੇਂ ਲਾਹੌਰ ਮਾਰਕੀਟ ਮਸ਼ਹੂਰ ਨਹੀਂ ਦੁਨੀਆ 'ਚ, ਉਦਾਂ ਸਾਡੀ Kharar ਵਾਲੀ ਮਾਰਕੀਟ ਮਸ਼ਹੂਰ। ਅੰਜੂ ਚੰਦਰਾ ਜੀ ਨੂੰ।
ਹਾਂ, ਮੇਰਾ ਨਾਮ ਵਿਨੋਦ ਕਪੂਰ ਹੈ ਜੀ। ਮੈਂ ਖੱਤਰੀ ਸਭਾ ਦਾ ਪ੍ਰਧਾਨ ਹਾਂ Kharar ਦਾ। ਬਾਕੀ ਸਾਡਾ ਆਪਣੇ ਜਿਹੜੇ ਇਲੈਕਸ਼ਨ ਦੀ ਕੰਪੇਨਿੰਗ ਚੱਲ ਰਹੀ ਹੈ, ਸਾਰਿਆਂ ਨੂੰ ਪਤਾ ਹੀ ਹੈ। 21 ਤਰੀਕ ਨੂੰ ਬਾਈ ਇਲੈਕਸ਼ਨ ਹੈਗੇ ਆ 16 ਨੰਬਰ ਵਾਰਡ ਦੇ। ਇੱਥੋਂ ਅਸੀਂ ਆਪ ਵਾਲਿਆਂ ਦੀ ਮਦਦ ਕਰ ਰਹੇ ਹਾਂ, ਜੋ ਕਿ ਸਾਡੇ ਕੈਂਡੀਡੇਟ ਅੰਜੂ ਚੰਦਰ ਜੀ ਹੈ, ਪ੍ਰਧਾਨ ਰਹਿ ਚੁੱਕੇ ਪਹਿਲਾਂ ਵੀ 5 ਸਾਲ। ਉਹਨਾਂ ਆਪਣੇ ਕਾਰਜਕਾਲ 'ਚ ਬਹੁਤ ਵਧੀਆ ਕੰਮ ਕੀਤੇ ਹੋਏ ਆ। ਅਸੀਂ ਲੋਕਾਂ ਨੂੰ ਆਹੀ ਅਪੀਲ ਕਰਦੇ ਹਾਂ, ਉਹਨਾਂ ਨੂੰ ਵੋਟਾਂ ਦੁਬਾਰਾ ਪਾ ਕੇ ਜਿਤਾਓ ਤੇ ਉਹਨਾਂ ਨੂੰ ਅਸੀਂ ਦੁਬਾਰਾ ਪ੍ਰਧਾਨਗੀ ਦੀ ਕੁਰਸੀ ਤੇ ਬਿਠਾਈਏ ਉਹਨੂੰ।
ਗਗਨ ਮੈਡਮ?
ਹਾਂ, ਅਨਮੋਲ ਗਗਨ ਮੈਡਮ ਜੀ ਹੁਣ ਆਏ ਸੀਗੇ। ਉਹਨਾਂ ਪ੍ਰੋਜੈਕਟਾਂ ਬਾਰੇ ਬਹੁਤ ਵਧੀਆ ਤਰੀਕੇ ਨਾਲ ਸਾਰੀਆਂ ਗੱਲਾਂ ਸੁਣੀਆਂ। ਸਾਡੇ ਘਰ ਆਏ ਸੀ ਆਪਣੇ ਗਿਲਕੋ ਵੈਲੀ 'ਚ ਤੇ ਆਪਣੇ ਸਾਰੇ ਲੋਕਾਂ ਨੇ ਆਪਣੇ ਸਮੱਸਿਆਵਾਂ ਬਾਰੇ ਦੱਸਿਆ, ਉਹਨਾਂ ਨੇ ਸੁਲਝਾਇਆ ਸਾਰਿਆਂ ਸਮੱਸਿਆ ਨੂੰ, ਕੋਸ਼ਿਸ਼ ਕੀਤੀ ਵੀ ਸਾਰੀਆਂ ਸੁਲਝਾਉਣ। ਤੇ ਸਾਡੇ ਖੱਤਰੀ ਸਭਾ ਵਾਸਤੇ ਆਪਣੇ ਕਮਿਊਨਿਟੀ ਸੈਂਟਰ ਦੀ ਵੀ ਗੱਲ ਹੋਈ ਆ, ਉਹ ਵੀ ਕਹਿੰਦੇ ਵੀ ਅਸੀਂ ਜਗ੍ਹਾ ਦੇਵਾਂਗੇ ਤੇ ਆਪਣੇ ਅਸੀਂ ਉੱਥੇ ਭਵਨ ਬਣਾਇਆ ਜਾਊਗਾ। ਧੰਨਵਾਦ ਜੀ।
ਨਾਮ?
ਇਹ ਸਾਡੇ MLA ਸਾਹਿਬ ਜਿਹੜੇ ਅਨਮੋਲ ਗਗਨ ਮਾਨ ਜੀ ਹੈਗੇ ਨੇ, ਅਸੀਂ ਉਹਨਾਂ ਦੇ ਆਏ ਤੇ ਬਹੁਤ ਧੰਨਵਾਦੀ ਕਰਦੇ ਹਾਂ। ਉਹਨਾਂ ਨੇ ਸਾਰੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੁਣੀਆਂ ਤੇ ਉਹਨਾਂ ਬਾਰੇ ਲੋਕਾਂ 'ਚ ਵੀ ਇੱਕ ਸੰਤੁਸ਼ਟੀ ਆਈ ਹੈ ਕਿ ਹਾਂ, ਸਾਡੇ ਕੋਲ ਆ ਕੇ, ਵਿੱਚ ਆ ਕੇ ਉਹਨਾਂ ਨੇ ਸਾਡੀਆਂ ਗੱਲਾਂ ਸੁਣੀਆਂ ਨੇ। ਤੇ ਬਹੁਤ ਸਾਰੀਆਂ ਗੱਲਾਂ ਬਾਰੇ ਜਿਹੜਾ ਉਹਨਾਂ ਤੋਂ ਮੰਗ ਕੀਤੀ ਗਈ ਹੈ ਕਿ Kharar ਦੇ ਸੁਧਾਰ ਬਾਰੇ, ਹਲਕੇ ਬਾਰੇ ਜਾਂ ਇਹਦੇ 'ਚ ਜੋ ਵੀ ਕੰਮ ਰਹਿੰਦੇ ਨੇ ਉਹ ਪੂਰੇ ਕੀਤੇ ਜਾਣ। ਤੇ ਕੁਝ ਖੱਤਰੀ ਸਭਾ ਦੇ ਜਿਹੜੇ ਅਸੀਂ ਧਰਮਸ਼ਾਲਾ ਦੀ ਜਾਂ ਜੰਝ ਘਰ ਦੀ ਜਾਂ ਜੋ ਵੀ ਇਹਦੀ ਮੰਗ ਕੀਤੀ ਹੈ ਜਾਂ ਖੱਤਰੀ ਸਭਾ ਭਵਨ ਦੀ ਗੱਲ ਕੀਤੀ ਹੈ, ਉਹ ਕਹਿੰਦੇ ਮੈਨੂੰ ਕੋਈ ਜਗ੍ਹਾ ਦੱਸੋ ਜਾਂ ਮੈਂ ਤੁਹਾਨੂੰ ਪ੍ਰੋਵਾਈਡ ਕਰਾਨੀ ਹੈ। ਉਹ ਸਾਨੂੰ ਇੱਕ ਭਰੋਸਾ ਦਿਲਾ ਕੇ ਗਏ ਨੇ, ਜਿਹੜੀ ਕਿ ਸਾਡੇ ਵਾਸਤੇ ਬਹੁਤ ਹੀ ਅੱਛੀ ਗੱਲ ਹੈਗੀ ਹੈ। ਲੇਕਿਨ Kharar ਹਲਕੇ ਵਾਸਤੇ ਉਹਨਾਂ ਨੇ ਬਹੁਤ ਅੱਛੇ ਪ੍ਰਯਾਸ ਕਰਨ ਵਾਸਤੇ ਵਾਅਦਾ ਕਰਕੇ ਗਏ ਅੱਜ ਕਿ ਅਸੀਂ ਜੋ ਵੀ ਕੰਮ ਹੈਗੇ ਨੇ ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕਰਾਂਗੇ।
ਤੁਸੀਂ ਵੀ ਸਪੋਰਟ ਕਰ ਰਹੇ ਹੋ?
ਹਾਂਜੀ।
ਹਾਂਜੀ, ਕੈਂਡੀਡੇਟ ਦੀ ਪੂਰੀ ਸਪੋਰਟ ਕਰਦੇ ਆ ਜੀ। ਉਹ ਪਹਿਲਾਂ ਹੀ ਉਹਨਾਂ ਨੇ ਕਹਿ ਦਿੱਤਾ ਜੇਤੂ ਕੈਂਡੀਡੇਟ ਨੇ ਤੇ ਜੇਤੂ ਕੈਂਡੀਡੇਟ ਹੀ ਨੇ। ਤੇ ਜਿਹੜੇ ਸਾਡੇ ਕੈਂਡੀਡੇਟ ਹੈਗੇ 16 ਨੰਬਰ ਵਾਰਡ ਹੈ ਨਾ, 16 ਨੰਬਰ ਵਾਰਡ ਦੇ ਅੰਜੂ ਜੀ ਹੈਗੇ ਨੇ, ਉਹ ਸਾਡੇ ਜੇਤੂ ਕੈਂਡੀਡੇਟ ਨੇ ਤੇ ਉਹੀ ਜਿੱਤਣਗੇ।
ਪਹਿਲਾਂ ਹੀ ਪ੍ਰਧਾਨ ਰਹਿ ਚੁੱਕੇ ਆ।
ਤੇ ਪਹਿਲਾਂ ਪ੍ਰਧਾਨ ਰਹਿ ਚੁੱਕੇ ਹੋਏ ਨੇ ਉਹ, ਤੇ ਉਹਨਾਂ ਨੇ ਬਹੁਤ ਅੱਛੇ ਪਹਿਲਾਂ ਕੰਮ ਕੀਤੇ ਨੇ ਤੇ ਹੁਣ ਵੀ ਲੋਕਾਂ ਦਾ ਪੂਰਾ ਭਰੋਸਾ ਹੈ ਤੇ ਨੋ ਡਾਊਟ, ਹਾਂਜੀ, ਉਹ ਇੱਕ ਤਰਫਾ ਜਿੱਤ ਹਾਸਲ ਕਰਨਗੇ।
ਪਤਾ ਹੈ ਜੀ, ਮੈਂ ਹਲਕਾ ਵਾਸੀ Kharar ਦਾ ਰਹਿਣ ਵਾਲਾ ਹੈਗਾ। ਅੱਜ ਮੈਡਮ ਦੇ ਨਾਲ ਮੀਟਿੰਗ ਹੋਈ, ਬਹੁਤ ਅੱਛੇ ਵਿਜ਼ਨ ਸੀਗੇ। ਅਨਮੋਲ ਮੈਡਮ ਨਾਲ ਮੀਟਿੰਗ ਹੋਈ ਸੀ, ਬਹੁਤ ਅੱਛੇ ਵਿਜ਼ਨ ਸੀਗੇ। ਜਿਹੜੇ ਵਿਜ਼ਨ ਦੇ ਅੰਦਰ ਉਹਨਾਂ ਨੇ ਕੰਮ ਦੱਸਿਆ ਹੈ ਕਿ ਉਹਦੇ ਹਿਸਾਬ ਨਾਲ ਜਿਹੜੇ ਸਾਡੀ Kharar ਦੀ ਤਰੱਕੀ ਹੋ ਰਹੀ ਹੈਗੀ ਹੈ। ਬਾਕੀ ਜਿਹੜੇ ਨਵੇਂ ਕੈਂਡੀਡੇਟ ਸਾਡੇ ਆ, ਅੰਜੂ ਚੰਦਰਾ ਜੀ ਮੈਡਮ ਹੈਗੇ ਆ, ਆਪਾਂ ਉਹਨਾਂ ਦਾ ਪੂਰਾ ਸਪੋਰਟ ਕਰਦੇ ਹਾਂ ਤੇ ਉਹਨਾਂ ਦੇ ਆਈਡੀਆਜ਼ ਦੇ ਨਾਲ ਹੀ ਆਪਾਂ ਉਹਨਾਂ ਦਾ ਕੰਮ ਕਰਾਂਗੇ ਤੇ ਅਸੀਂ ਉਹਨਾਂ ਨੂੰ ਬੈਸਟ ਵਿਸ਼ਿਜ਼ ਕਹਿੰਦੇ ਹਾਂ।